ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਚੌਪਈ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਵਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੇ ਇੱਛਾ ਤਵ ਚਰਨਨ ਮਨ ਰਹੈ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ हमरे दुष्ट सवे तब काव हो आप हाथ दे मोह बिचाव हो सुखी बसे मोरो परिवार सेवक सिख सबे कृतारा मोरा छादज कर दे करए सबरन को आज संहरए पूर्ण होए हमारी असात और भजन के रह प्यासा ਮਹ ਛਾੜ ਕੋਈ ਅਵਰਣਾ ਝਾਉ ਜੋ ਬਰ ਚਾਹ ਸੁ ਤੁੰਤੇ ਪਾਉ ਸੇਵਕ ਸੇਖਾ ਮਾਰੇ ਤਾਰੇ ਇਹ ਚੁਲ ਚੁਰ ਸਤਰਾ ਹਮਾਰੇ ਮਾਰੇ ਇਹ ਪਾਪਾ ਧਮਜੇ ਪਰਿਏ ਮਰਣ ਕਾਲ ਕਾ ਤਰਾ ਸੁਨੇ ਵਰਿਏ ਹੋ ਜੋ ਸਰਾ ਹਮਾਰੇ ਪਛਾ ਸਰੀਆ ਸੁਜ ਜੂ ਕਰੇ ਹੋ ਰਚਾ ਰਖ ਲਿਓ ਮੈਂ ਰਖਨ ਹਾਰੇ ਸਾਹਿਬ ਸੰਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪ੍ਰੀ ਚਤਰ ਦਸ ਸੰਤਾ ਕਾਲ ਪਾਇ ਬ੍ਰਹਮਾ ਅਵਤਾਰਾ ਕਾਲ ਪਾਇ ਸ਼ਿਵ ਜੋ ਅਵਤਾਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਰਲ ਕਾਲ ਕਾਕਿਆ ਤਮਾਸ਼ਾ ਜਮਨ ਕਾਲ ਜੋਗੇ ਸ਼ਿਵ ਕੇ ਜੋ ਬੇਦ ਰਾਜ ਬ੍ਰਹਮਾ ਜੋਥੀ ਜੋ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਿਸਨੋ ਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹੋ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਦੀਓ ਸਤਰਨ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰਿਆ ਸੂਲਾ ਸਾਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇਹ ਧਰ ਸਭ ਹੋ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਜੂ ਚਾਰੈ ਤੁਮ ਸਭੇ ਤੇ ਰਹਿਤ ਨਿਰਾਲਮ ਜਾਨਤ ਵੇਦ ਭੀਰ ਅਰ ਆਲਮ ਨਿਰੰਕਾਰ ਨਿਰਭੁਕਾਰ ਨਿਰਲੰਭਉ ਆਦ ਅਨੇਲ ਅਨਾਦ ਅਸੰਭਗਤਾ ਕਾਮੁੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰਪਾ ਹਰਿ ਅਨਵਾਦਤ ਮਹਾਮੂੜ ਕਛ ਭੇਦ ਜਾਨਤ ਮਹਾਦੇਵ ਕੋ ਕਹਿ ਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੈ ਭੇਵ ਆਪ ਆਪਨੀ ਬੁੱਧ ਹੈ ਜੇਤੀ ਬ੍ਰਿਣਤ ਭਿੰਨ ਭਿੰਨ ਤੋ ਹੈ ਤੇਤੀ ਤੁਮਰਾ ਲਖਨ ਜੈ ਪਸਾਰਾ ਕੇ ਵਿਦਸਰਿਆ ਪ੍ਰਗੁਣ ਸੰਸਾਰਾ ਏ ਕੈ ਰੂਪਨੂਪ ਸਰੂਪ ਰੰਗ ਭੈਉ ਰਾਵ ਕਹੀਂ ਭੂਪਾਏ ਅੰਦਰ ਜੇ ਰਜ ਸੇਤੇ ਕੀਨੀ ਉਤਪਜ ਖਾਨ ਬੋਰ ਰਚਦੀਨੀ ਕਹਉ ਫੂਲ ਰਾਜ ਹੈ ਵੇ ਬੈਠਾ ਕਹਉ ਸਿਮੜ ਭੈਉ ਸ਼ੰਕਰ ਕੈਠਾ सग्रे श्रेष्ठ दिखाय चम्पाव आजुगा स्वरूप स्वयम् भावे वृक्षामे रीतम करो सिफ बार असिक संग्रोदुष्ट जिते उठवत उत्पाता सकल मलेश करो रण काता जे अस्तज तव शरणे परे तिनके दुष्ट दुवता हवे मरे पुरख जवन पग प्रते हारे तिनके तुम संकट सब उतारे जो कण को एक बार ते है ताके काल निकट न है रचा हुए तहे सब कला दुष्ट रष्ट रत तत्काल कृपा दृष्ट तन जाहिरे हरे हो ताके ताप तन कमै हरे हो रिद्ध सिद्ध घरम सुभ होई दुष्ट शश्वत कह न कोई एक बार जिन तुमै संवारा काल भासते तह उबारा जिन नर नाम ते हरो कहा दर्द दुष्ट तो उते रहा खडग केत मै शरण तिहारी आप हाथ दे लियो बारी सर्प ठोरमो हो सहाय ਦੁਸ਼ਟ ਦੁਖ ਤੇ ਲਿਹ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੌਪਈ ਹਵਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਜਿਤ ਕੇ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਘਾਵ ਹੁਆ ਪਹਾਥ ਦੇ ਮੋਹ ਬਚਾਵੋ ਸੁਖੀ ਬਸੈ ਮੋ ਰੂਪ ਪਰਿਵਾਰ ਸੇਵਕ ਸਿੱਖ ਸਵੈ ਕਰਤਾਰ ਮੁਰਛਨਜ ਕਰਦੇ ਕਰੇ ਸਭ ਬੈਰਨ ਕੋ ਅਜ ਸੰਘਰੇ ਹੈ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਸਾਡ ਕੋਈ ਅਵਰਣਾ ਤਹਉ ਜਬਰਚਾ ਹੋ ਸੁ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਰ ਹੈ ਚੁਰ ਚੁਰ ਸਤਰ ਹਮਾਰੇ ਮਰ ਹੈ ਆਪ ਹੱਥ ਦੇ ਮੁਝੇ ਉਬਰਿਐ ਮਰਨ ਕਾਲ ਕਾ ਤ੍ਰਾਸ ਨਿਵਰੇ ਤੂ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜੂ ਕਰਿਓ ਰਖਾ ਰਖ ਲਿਓ ਮੋਹਿ ਰਖਣਹਾਰੇ ਸਾਹਿਬ ਸੰਸਹਾਇ ਪਿਆਰੇ ਦੀਨ ਬੰਦ ਦ੍ਰਿਸ਼ਟਨ ਕੇ ਹੰਤਾ ਤੁਮਹੋ ਪ੍ਰੀਤ ਚਤਰ ਦਸਤੰਤਾ ਕਾਲ ਪਏ ਬ੍ਰਹਮਾ ਬਖਤਰਾ ਕਾਲ ਪਏ ਸ਼ਿਵ ਜੋ ਅਵਤਾਰਾ ਕਾਲ ਪਏ ਕਰਬਿਸ਼ਣ ਪ੍ਰਕਾਸ਼ਾ ਸਰਣ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋਗੀ ਸ਼ਿਵ ਕੀ ਉਹ ਬੇਦ ਰਾਜ ਬ੍ਰਹਮਾ ਜਥੀ ਉਹ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਸ਼ਨ ਉਪਜਾਇਓ ਅਦ ਅੰਤੇ ਕੇ ਅਵਤਾਰ ਸੁਏ ਗੁਰੂ ਸਮਝੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸ਼ਤਰਣ ਕੋ ਪਲਮੋ ਬਦਕਿਓ ਘਟ ਘਟ ਗਏ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸੂਲਾ ਸਭ ਪ੍ਰੇਰਿ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬੁਦ ਗਰਕਰ ਕਰ ਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬ ਅਕਰਖ ਕਰਤ ਹੂੰ ਕਬ ਹੂੰ ਤੁਮ ਮੈਂ ਮਿਲਤ ਦੇ ਤਰਸਉ ਮੂਜੇ ਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੋਜ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲ ਮਜਾਨਤ ਵੀਰ ਭੇਦ ਅਰ ਆਲਮ ਗ੍ਰਹੰਕਾਰ ਨਿਰਵਕਾਰ ਅੰਦਲਾਮਬ ਵਾਦ ਅਨੇਰ ਅਨਾਦ ਅasambੋ ਤਾਕਾ ਵੋਡੋ ਚਾਰਤ ਭੇਦਾ ਜਾ ਕੋ ਭੇਵ ਪਾਉ ਤਵੇਦ ਤਾਕੋ ਕਰ ਪਾਹਣ ਅਨਮਾਨਤ महामौडकष भेद न जानत महादेव को कहत सदा शिव निरंकार काचीनत नह पेव आपिया पूरी बुद्ध है जति वर्णत पिन पिन तो है तेती तुम्हारा लखा रजय पसारा के बिद सजा प्रथम संसार एकै रूप अनूप स्वरूप रंग भयो राव कहि भूप आए अण्डज जिरज सेति के नियत पुजखान बहु रच दे दी कहो फूल राजा हवे बैठा कहो सिमट भयो शंकरा कैठा सगरे श्रेष्ठ देखाए चंपव याद जुगाद सरूप स्वयं भव अब रचा मेरी तुम करो सिख उबार असक संरोद दृष्टि चिते उठवत उत्पाता सकल मलेश करो रण गाता ਜੇ ਅਸਤੁ ਜਿਤਵ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹਵੇ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਇਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਹੈ ਰਛਾ ਹੋਏ ਤਹਿ ਸਭ ਕਾਲਾ ਦੁਸ਼ਟ ਅਰਸ਼ਟ ਰਤ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨੇ ਹਰਿ ਹੋ ਤਾਂ ਕੇ ਤਾਪ ਤਨ ਕਮਹਿ ਹਰਿ ਹੋ ਰੇ ਦੇ ਸੇਦ ਕਰਮ ਸਭ ਹੋਏ ਦੁਸ਼ਟ ਸ਼ਾਸਵ ਸਕੈ ਨ ਕੋਈ ਇੱਕ ਬਾਰ ਜੰਤਮੈ ਸਭਾਰਾ ਕਾਲ ਵਾਸਤੇ ਤਾਹਿ ਉਬਾਰ ਜਿਨ ਨਰਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸ਼ਰਨ ਤੇ ਹਾਰੀ ਆਪਾਥ ਦੇ ਲਿਹੋ ਬਾਰੀ ਸਰਬ ਠੋਰ ਮੋਹ ਹੋ ਸਹਾਈ दुष्ट दुखते ले हो बचाई एक ओंकार सतगुरु प्रसाद कवि ओ बाच विनती चौपाई हमरी करो हाथ दया रक्षा पूर्ण होए चित की इच्छा तब चरणन मन रहे हमाराय अपना जान करो प्रति पार ਅਮਰੇ ਜੁਸਟ ਸਵੇ ਤਵ ਕਾਵ ਹੋ ਆਪ ਹੱਥ ਦੇ ਮੋਹ ਵਿੱਚ ਆਵੋ ਸੁਖਿ ਵਸੈ ਮੋਰੋ ਪਰਿਵਾਰ ਸੇਵਕ ਸਿਖ ਸਵੇ ਕਰਤਾਰਾ ਮੋਰ ਅਛਾਜ ਕਰ ਦੇ ਕਰਿਆ ਸਭ ਰਣ ਕੋ ਅਜ ਸੰਘਰਿਆ ਪੂਰਨ ਹੋਏ ਹਮਾਰੀ ਅਸਾ ਤੋਰ ਭਜਨ ਕੇ ਰਹਿ ਪਿਆਸਾ ਮਹ ਛਾੜ ਕੋਈ ਅਵਰਣਾ ਝਾਉ ਜੋ ਬਰ ਚਾਹ ਸੁ ਤੁੰਤੇ ਪਾਉ ਸੇਵਕ ਸੇਖਾ ਮਾਰੇ ਤਾਰੇ ਇਹ ਚੁਲ ਚੁਰ ਸਤਰਾ ਹਮਾਰੇ ਮਾਰੇ ਇਹ ਪਾਪਾ ਧੰਮ ਜੇ ਬਰੀਏ ਮਰਣ ਕਾਲ ਕਾ ਤਰਾ ਸੁਨੇ ਵਰਿਏ ਹੋ ਜੋ ਸਰਾ ਹਮਾਰੇ ਪਛਾ ਸ੍ਰੀਆ ਸੁਜ ਰੂ ਕਰੇ ਹੋ ਰਚਾ ਰਖ ਲਿਓ ਮੈਂ ਰਖਨ ਹਾਰੇ ਸਾਹਿਬ ਸੰਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪ੍ਰੀ ਚਤਰ ਦਸ ਸੰਤਾ ਕਾਲ ਪਾਇ ਬ੍ਰਹਮਾ ਅਵਤਾਰਾ ਕਾਲ ਪਾਇ ਸ਼ਿਵ ਜੋ ਅਵਤਾਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਅਥਲ ਕਾਲ ਕਾਕਿਆ ਤਮਾਸ਼ਾ ਜਮਨ ਕਾਲ ਜੋਗੇ ਸ਼ਿਵ ਕੇ ਜੋ ਬੇਦ ਰਾਜ ਬ੍ਰਹਮਾ ਜੋਥੀ ਜੋ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਿਸਨੋ ਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹੋ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਦੀਓ ਸਤਰਨ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸੂਲਾ ਸਾਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇਹ ਧਰ ਸਭ ਹੋ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਜੂ ਚਾਰੈ ਤੁਮ ਸਭੇ ਤੇ ਰਹਿਤ ਨਿਰਾਲਮ ਜਾਨਤ ਵੇਦ ਭੀਰ ਅਰ ਆਲਮ ਨਿਰੰਕਾਰ ਨਿਰਭੁਕਾਰ ਨਿਰਲੰਭਉ ਆਦ ਅਨੇਲ ਅਨਾਰਾਦ ਅਸੰਭਗਤਾ ਕਾਮੁਡ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰ ਪਾ ਹਰਿ ਅਨਮਾਨਤ ਮਹਾਮੂੜ ਕਸ਼ ਭੇਦ ਜਾਨਤ ਮਹਾਦੇਵ ਕੋ ਕਹਿ ਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੈ ਭੇਵ ਆਪ ਆਪੁ ਨੀ ਬੁਧ ਹੈ ਜੇਤੀ ਬ੍ਰਣਤ ਭਿਨ ਭਿਨ ਤੋ ਹੈ ਤੇਤੀ ਤੁਮਰਾ ਲਖਨ ਜੈ ਪਸਾਰਾ ਕੇ ਵਿਦ ਸਰਿਆ ਪ੍ਰਤੁਲ ਸੰਸਾਰਾ ਏ ਕੈ ਰੂਪ ਅਨੂਪ ਸਰੂਪ ਅਰੰਤ ਭੈਉ ਰਾਵ ਕਈ ਭੂਪਾ ਅੰਦਰ ਜੇ ਰਜ ਸਿਤਿ ਕੇ ਨੀ ਉਪਜ ਖਾਨ ਬਹੁਰ ਰਚਦੀਨੀ ਕਹਉ ਫੂਲ ਰਾਜ ਹੈ ਵੇ ਬੈਠਾ ਕਹਉ ਸਿਮੜ ਭੈਉ ਸ਼ੰਕਰਾ ਕੈਠਾ ਸਗਰੇ ਸ੍ਰੇਸ਼ਟ ਦਿਖਾਇ ਚੰਪਾਵ ਆਜੁਗਾ ਸਰੂਪ ਸੁਯੰ ਭਾਵੇ ਬ੍ਰਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਗਰੋ ਦੁਸ਼ਟ ਜਿਤੇ ਉਠਵਤ ਉਦਪਾਤਾ ਸਗਲ ਮਲੇਸ਼ ਕਰੋ ਰਣ ਘਾਤਾ ਜੇ ਅਸਤੋ ਜਿਤਵ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹਵ ਮਰੇ ਪੁਰਖ ਜਵਨ ਪਗ ਪ੍ਰੇਤੇ ਹਾਰੇ ਤਿਨ ਕੇ ਤੁਮ ਸੰਕਟ ਸਾ ਉਟਾਰੇ ਜੋ ਕਨ ਕੋ ਇਕ ਬਾਰ ਤੇ ਹੈ ਤਾਂ ਕੇ ਕਾਲ ਨਿਕਟ ਨਹਿ ਹੈ ਰਚਾ ਹੋਏ ਤਹੇ ਸਭ ਕਾਲਾ दुष्ट रष्ट रत तत्काल कृपा दृष्ट तन जाहिर हरे हो ताके ताप तन क मै हरे हो रिद्ध सिद्ध घरम शुभ होई दुष्ट शशिव सके न कोई एक बार जिन तुमै संवारा काल फासते तह उबारा जिन नर नाम ते हरो कहा दर्द दुष्ट दुख ते रहा खडग केत मै शरर तिहारी अप हाथ ज लियो बारी सर्व ठोर मो हो सहाय دش دچائی ہمریو ہاتھ دے رچا پورن ہو من رہے ہمارا اپنا جان کرو پرت پارا ہمریٹ سب تم کا پاتھ دہ بچا بو سکی بسے سیو سیخ سبے کرتارا مور مورچاج کر دے کریے سب بیرن کو ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹ ਪਿਆ ਸਤਮਹ ਛਾੜ ਕੁਜ ਅਵਰਣਾ ਧਾਉ ਜੋ ਬਰਚਾ ਸੁ ਤੁਮ ਤੇ ਪਉ ਸੇਵਕ ਸੇਕਾ ਹਮਾਰੇ ਤਾਰੀ ਇਹ ਚੁਣ ਚੁਣ ਸਤਰਾ ਹਮਾਰੇ ਮਾਰੇ ਇਹ ਆਪ ਹਾਥ ਦੈ ਮਜ ਬ੍ਰੇ ਅਮਰਨ ਕਾਲ ਕਾ ਤਰਾਸਨ ਮਰਿ ਇਹ ਹਉ ਜੋ ਸਰਾ ਹਮਾਰੇ ਪਛਾ ਸ੍ਰਿਆ ਸੁਜ ਜੂ ਕਰਿਓ ਰਿਚਾ ਰਾਖ ਰਿਓ ਮਹਿ ਰਾਖਣ ਹਾਰੇ ਸਾਹਿਬ ਸੰਸਹਾਏ ਪਿਆਰੇ देहि न बांध दृष्टन के हंता तुम हो पुरी चतुर्दस कांता काल पए ब्रह्मा बपतरा काल पए शिव जो अवतारा काल पए करबिशण प्रकाश सगल काल का किया तमाशा जमन काल योगी शिव कीयो वेद राज ब्रह्मा जो थियो जमन काल सब लोग सवारा नमस्कार है तए हमारा जमन काल सब जगत बनायाओ देव दैत जे स्नोप जायो आद अंत एकय अवतार सोई गुरु समझो हमारा ਨਮਸਕਾਰ ਇਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਧੀਓ ਸਤਰਨ ਕੋ ਪਲਮ ਉਬਦ ਕੀਓ ਘਟ ਘਟ ਕੇ ਅੰਤਰ ਕੇ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ ਕੁੰਚਰਿਆ ਸੂਲਾ ਸਾ ਪ੍ਰਕਿਰਪਾ ਦ੍ਰਿਸ਼ਟ ਕਰ ਬੂਲਾ ਸੰਤਨ ਰੋ ਉਪਾਏ ਤੇ ਦੁਖੀ ਸੁਪਾਏ ਸਾਧਨ ਕੇ ਸੁਖੀ एक एक पीर पहचानै कट कट के पड़ पड़ के जानै जब उध करख कर तारा प्रजा त सब देह अपार जब आ करख कर तो कब हो तुम मैं मिलत देह धर सब जेते बदन सृष्टि सब तारया पाप नी बूझो चारय तुम सब हित रहत निरालम जानत बेर भेद अर आलम निरंकार निर्विकार अंडलंब वादन अनाद संबो ਅਗਮੂੜ ਉਚਾਰਤ ਪਿਤਾ ਜਾ ਕੋ ਭੇਵ ਨ ਪਾਵਤ ਵਿਦਤਾ ਕੋ ਕਰਪਾਨ ਅਨਮਾਨਤ ਮਹਾਮੋਟ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੇਵ ਅਨਰੰਕਾਰ ਕਾ ਚੇਨ ਤਹਿ ਭੇਵ ਆਪ ਆਪਣੀ ਬਧ ਹੈ ਜੇਤੀ ਬਰਨਤ ਭਿੰਨ ਭਿੰਨ ਤੁ ਹੈ ਤੇ ਤਿਤਮਰ ਲਖਨ ਜੈ ਪਸਾਰਾ ਕਹਿ ਵਿਦਸ ਰਿਆ ਪ੍ਰਦਨ ਸੰਸਾਰਾ ਏ ਕੈ ਰੂਗ ਅਨੂਸਰੂਪਰੰ ਭੈਉ ਰਾਵ ਕਹੀਂ ਭੂਪਾਇ ਅੰਡਜ ਜੇਰ ਜੇਸੇ ਤੇ ਕਿਨਿ ਉਤਪਜ ਖਾਨ ਬਹੁਰ ਰਚ ਦੇਨੀ ਕਹੋ ਫੁੱਲ ਰਾਜਾ ਹੋਵੇ ਬੈਠਾ ਕਹੋ ਸਬਦ ਭਇਓ ਸ਼ੰਕਰ ਕੈਠਾ ਸਗਰੀ ਸ੍ਰੇਸ਼ਟ ਦਿਖਾਇਆ ਚੰਪਵ ਆਦ ਜੁਗਾਦ ਸਰੂਪ ਸੁਯੰ ਭਵ ਅਬਰਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵਤ ਉਦਪਾਤਾ ਸਗਲ ਮਲੇਸ਼ ਕਰੋ ਰਣ ਘਾਤਾ ਜੀ ਅਸੋ ਜੇ ਤਵ ਸ਼ਰਣੀ ਪਰੇ ਤਨ ਕੇ ਦੁਸ਼ਟ ਦੁਖ ਤਹ ਹਵੇ ਮਰੇ ਪੁਰਖ ਜਮਨ ਪਗ ਪਰੇ ਤੇ ਹਾਰੇ ਤਨ ਕੇ ਤੁਮ ਸੰਗੜ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਹੈ ਤਾਂ ਕੇ ਕਾਲ ਨਿਕਟ ਨਹ ਹੈ ਰੱਛਾ ਹੋਏ ਤਹੇ ਸਭ ਕਾਲਾ ਦੁਸ਼ਟ ਰਸ਼ਟਰ ਤਤਕਾਲ ਕਿਰਪਾ ਦ੍ਰਿਸ਼ਟ ਤਨ ਜੈ ਨਹਰੇ ਹੋ ਤਾ ਕੇ ਤਾਪ ਤਨ ਕਮਹਿ ਹਰੇ ਹੋ ਰਿਧ ਸਿਧ ਕਰਮੋ ਸੁਭ ਹੋਏ ਦੁਸ਼ਟ శాశ్వਤ ਕੈ ਨ ਕੋਈ ਏਕ ਬਾਾਰ ਜਨ ਤਮੈ ਸੁਹਾਰਾ ਕਾਲ ਫਾਸ ਤੇ ਤਾਹੇ ਉਬਾਰਾ ਜਨ ਨਰ ਨਾਮ ਤੇ ਹਾਰੂ ਕਹ ਦਰਦੁ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤੇ ਹਾਰੇ ਆਪ ਹੱਥ ਦੈ ਲਿਹੁ ਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੁਖ ਤੇ ਲਿਹੁ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਮਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹੱਥ ਦੈ ਰੱਛਾ ਪੂਰਨ ਹੋਏ ਜਿਤ ਕੇ ਇਛਾ ਤਬ ਚਰਨਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਵੇ ਤੁ ਘਾਬ ਹੋਆ ਪਹਾਤ ਦਮਹ ਵਿਚਾਵੋ ਸੁਖੀ ਬਸੈ ਮੂਰ ਪਰਿਵਾਰ ਸੇਵਕ ਸਿੱਖ ਸਵੇ ਕਰਤਾਰ ਮੋਰਛਨਜ ਕਰਦੇ ਕਰੇ ਸਭ ਬੈਰਨ ਕੋ ਅਜ ਸੰਘਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਸਾਡ ਕੋਈ ਅਵਰਣਾ ਤਹਉ ਜਬਰਚਹ ਸੁ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਰਿ ਅਹ ਚੁਰ ਚੁਰ ਸਤਰ ਹਮਾਰੇ ਮਰਿ ਅਹ ਆਪ ਹੱਥ ਦੇ ਮੁਝੇ ਉਬਰਿਐ ਮਰਨ ਕਾਲ ਕਾ ਤ੍ਰਾਸ ਨਿਵਰਿਐ ਕੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜੂ ਕਰਿਓ ਰੱਛਾ ਰਾਖਣ ਹੋ ਮੇਰਾ ਖੜਹ ਰਾਰੇ ਸਾਹਿਬ ਸੰਸਹਾਇ ਪਿਆਰੇ ਦੀਨ ਬੰਦ ਦ੍ਰਿਸ਼ਣ ਕੇ ਹੰਤਾ ਤੁਮਹੋ ਪ੍ਰੀਤ ਚਤਰ ਦਸਤੰਤਾ ਕਾਲ ਪਏ ਬ੍ਰਹਮਾ ਬਭ ਧਰਾ ਕਾਲ ਪਏ ਸ਼ਿਵ ਜੋ ਉਤਰਾ ਕਾਲ ਪਏ ਕਰਬਿਸ਼ਣ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੇ ਯੋ ਬੇਦ ਰਾਜ ਬੰਮਾ ਜਥੀ ਜੋ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਸ਼ਨ ਉਪਜਾਇਓ ਆਜ ਅੰਤ ਏਕੈ ਅਵਤਾਰ ਸੁਏ ਗੁਰੂ ਸਮਝੋ ਹਮਾਰਾ ਨਮਸ਼ਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸ਼ਤਰਣ ਕੋ ਪਲ ਮੋ ਬਦ ਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸੂਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੇ ਪੀਰ ਪਛਾਨੈ ਟਟ ਘਟਕੇ ਪਟ ਪਟ ਕੀ ਜਾਣੇ ਜਬਦ ਕਰਕਰ ਕਰ ਤਾਰਾ ਪ੍ਰਜਾ ਤਦ ਤਬ ਦੇਹ ਅਪਾਰ ਜਬ ਅਕਰਖ ਕਰਤ ਹੂੰ ਕਬ ਹੂੰ ਤੁਮ ਮੈਂ ਮਿਲਤ ਦੇਹ ਤਰਸਬ ਮੂਜੇ ਤੇ ਬਦਨ ਸ੍ਰਿਸ਼ਟ ਸਉ ਤਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲ ਨ ਜਾਣਤ ਮੇਰ ਭੇਦ ਅਰ ਆਲਮ ਨਿਰਹੰਕਾਰ ਨਿਰਵਕਾਰ ਅਨਲੰਬ ਵਾਦ ਅਨੇਰ ਅਨਾਦ ਅਸੰਭੋ ਤਾਕਾ ਵਡ ਉਚਾਰਤ ਭੇਦਾਂ ਜਾ ਕੋ ਭੇਵ ਰ ਪਾਉ ਤਬੇਦਾ ਤਪੋ ਕਰ ਪਾਹਨੇ ਅਨਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸ਼ਿਵ ਨਿਰੰਕਾਰ ਕਾਚੇ ਨਤ ਰਹੇ ਭੇਵ ਆਪ ਆਪੁਰੀ ਬੁੱਧ ਹੈ ਜਤੀ ਬਰਣਤ ਭਿਨ ਭਿਨ ਤੋ ਹੈ ਤੇਤੀ ਤੁਮਰਾ ਲਖ ਅਰਜੈ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰ ਇਕੈ ਰੂਪ अनूप सरूपा रंग भयो राव कहि भूपाय अण्डज जिरज ज़े सेति के नियंत पुजखान बहर रच देदी कहो फूल राजा हवे बैठा कहो सिमट भयो शंकरा कैठा सगरे श्रेष्ठ देखाए चंपव याद जुगाद सरूप स्वयं भव अब रचा मेरी तुम करो ਫੇਕ ਉਬਾਰ ਅਸਿਕ ਸੰਗਰੋਦਿ ਜਿਤੇ ਉਠਵਤ ਉਤਪਾਤਾ ਸਗਲ ਮਲੇਸ਼ ਕਰੋਰਣ ਘਾਤਾ ਜੇ ਅਸ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਹ ਵਿਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰਤ ਆਇ ਹੈ ਤਾਕੇ ਕਾਲੰ ਦੇ ਕਟ ਨਹਿ ਅਹਰਛਾ ਹੋਇ ਤਹ ਸੁਬਕਾਲਾ दुष्ट अरिष्ट रत तत्काल कृपा दृष्ट तन जाहि नेह रहे हो ताके ताप तनक मह रहे हो रिद्ध सिद्ध कर्म सब होए दृष्ट शाश्वत सकै न कोई एक बार जंतमय सुबारा काल वास्ते ताहि उपार जिन नर नाम ते हारो कहा दर्द दुष्ट दुख ते रहा खड्ग केत में शरण तिहारि अपाहास दे लेहो बारी ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲਿਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਹਤਿ